ਜਨ ਸ਼ਕਤੀ ਸਟੂਡੀਓ ਵਿੱਚ ਪਿਆਰੇ ਦਰਸ਼ਕ, ਮੈਂ ਡਾਕਟਰ ਬਲਦੇਵ ਸਿੰਘ ਆਪ ਜੀ ਦਾ ਸਵਾਗਤ ਕਰਦਾ, welcome ਕਰਦਾ ਹਾਂ। ਅੱਜ ਹੈ ਸੰਡੇ ਤੇ ਅੱਜ ਹੈ 14 ਅਪ੍ਰੈਲ 2024। ਹਰ ਸੰਡੇ ਤਰ੍ਹਾਂ ਮੈਂ ਆਪ ਜੀ ਲਈ ਸੁਰਖੀਆਂ ਪ੍ਰੋਗਰਾਮ ਲੈ ਕੇ ਹਾਜ਼ਰ ਹਾਂ। ਸੁਰਖੀਆਂ ਪ੍ਰੋਗਰਾਮ ਮਤਲਬ ਕਿ ਅਸੀਂ ਸਿਲੈਕਟਡ ਨਿਊਜ਼ਪੇਪਰ ਵਿੱਚੋਂ ਸਿਲੈਕਟਡ ਜਿਹੜੀ ਨਿਊਜ਼ ਹੈਡਲਾਈਨਸ ਹਨ, ਉਹਨਾਂ ਦਾ ਐਨਾਲਿਸਿਸ ਕਰਦੇ ਹਾਂ ਅਸੀਂ। ਤੇ ਅੱਜ ਜੋ ਅਸੀਂ ਨਿਊਜ਼ਪੇਪਰ ਅਰੇਂਜ ਕੀਤੇ ਆ ਆਪਣੇ ਸਟੂਡੀਓ ਵਿੱਚ, ਮੇਰੇ ਸਾਹਮਣੇ ਦਿਖਾਈ ਦੇ ਰਹੇ ਹਨ। ਅਜੀਤ ਹੈ, ਜਗਬਾਣੀ ਹੈ, ਪੰਜਾਬੀ ਜਾਗਰਣ ਹੈ, ਇੰਗਲਿਸ਼ ਨਿਊਜ਼ਪੇਪਰ ਦਾ ਸੰਡੇ ਟ੍ਰਿਬਿਊਨ ਹੈ ਤੇ ਕੁਝ ਹੋਰ ਨਿਊਜ਼ਪੇਪਰ ਅਰੇਂਜ ਕੀਤੇ ਗਏ ਹਨ। ਇਹਨਾਂ ਦੇ ਆਧਾਰ ਤੇ ਸਿਲੈਕਟਡ ਹੈਡਲਾਈਨਸ ਦਾ ਨਿਊਜ਼ ਐਨਾਲਿਸਿਸ ਜਾਂ ਖਬਰਾਂ ਦੀ ਪੜਚੋਲ ਕੀਤੀ ਜਾਵੇਗੀ ਜਾਂ ਉਹਨਾਂ ਦਾ ਅਸੈਸਮੈਂਟ ਕੀਤੀ ਜਾਵੇਗੀ। ਤੇ ਜਦੋਂ ਅਸੀਂ ਨਿਊਜ਼ ਐਨਾਲਿਸਿਸ ਕਰਦੇ, ਤਿੰਨ ਪੁਆਇੰਟਸ ਨੂੰ ਹਮੇਸ਼ਾ ਹੀ ਧਿਆਨ 'ਚ ਰੱਖਿਆ ਜਾਂਦਾ ਹੈ। ਫਸਟ ਪੁਆਇੰਟ ਕੀ ਹੈ? ਸਿਲੈਕਟਡ ਹੈਡਲਾਈਨਸ ਦੀ ਬੈਕਗ੍ਰਾਉਂਡ ਕੀ ਹੈ। ਨੰਬਰ 2, ਜੋ ਅਸੀਂ ਨਿਊਜ਼ ਆਪਣੇ ਨਿਊਜ਼ਪੇਪਰ ਵਿੱਚੋਂ ਹੈਡਲਾਈਨ ਸਿਲੈਕਟ ਕੀਤੀ, ਉਹਦੇ ਜਿਹੜੀ ਕਰੰਟ ਸਟੋਰੀ ਕੀ ਬਣਦੀ ਹੈ। ਥਰਡ ਕੀ ਹੈ ਕਿ ਉਸਦਾ ਫਿਊਚਰ ਕੋਰਸ ਕੀ ਹੋ ਸਕਦਾ ਹੈ। ਸੋ ਪਿਆਰੇ ਦਰਸ਼ਕੋ, ਜਿਸ ਤਰ੍ਹਾਂ ਮੈਂ ਦੱਸਿਆ, ਅੱਜ ਹੈ 14 ਅਪ੍ਰੈਲ 2024 ਤੇ ਕੱਲ੍ਹ ਬੜਾ ਮਹੱਤਵਪੂਰਨ ਦਿਵਸ ਰਿਹਾ ਹੈ। ਕੱਲ੍ਹ ਸੀ 13 ਅਪ੍ਰੈਲ 2024 ਤੇ 13 ਅਪ੍ਰੈਲ ਜਿਹੜਾ ਸਾਡੇ ਕਲਚਰ ਵਿੱਚ, ਪੰਜਾਬ ਦੇ ਖਾਸ ਤੌਰ ਤੇ ਵਿਰਸੇ ਵਿੱਚ ਔਰ ਭਾਰਤ ਵਿੱਚ ਔਰ ਅਸੀਂ ਇਹ ਵੀ ਕਹਿ ਸਕਦੇ ਹਾਂ ਸਾਰੇ ਸੰਸਾਰ ਵਿੱਚ ਦਾ ਬੜਾ ਮਹੱਤਵਪੂਰਨ ਦਿਵਸ ਹੁੰਦਾ ਹੈ, ਜਿਸ ਨੂੰ ਅਸੀਂ ਵਿਸਾਖੀ ਦਾ ਦਿਵਸ ਕਹਿੰਦੇ ਹਾਂ। ਵਿਸਾਖੀ ਦਿਵਸ ਮੀਨਸ ਖਾਲਸਾ ਸਾਜਨਾ ਦਿਵਸ ਆਲਸੋ, ਇਸ ਦਾ ਇਹ ਵੀ ਮਤਲਬ ਟਾਈਟਲ ਅਸੀਂ ਦਿੰਦੇ ਹਾਂ। ਸੋ ਪਿਆਰੇ ਦਰਸ਼ਕ, ਗੱਲ ਹੋ ਰਹੀ ਹੈ ਕਿ ਇਹ ਨਿਊਜ਼ ਲਗਭਗ ਸਾਰੇ ਨਿਊਜ਼ਪੇਪਰਸ ਨੇ ਕਵਰ ਕੀਤੀ ਹੈ ਕਿ ਖਾਲਸਾ ਦਿਵਸ ਅਤੇ ਵਿਸਾਖੀ ਦਾ ਤਿਉਹਾਰ ਲਗਭਗ ਸਾਰੇ ਪੰਜਾਬ ਵਿੱਚ, ਭਾਰਤ ਵਿੱਚ, ਸੰਸਾਰ ਵਿੱਚ, ਸੰਸਾਰ ਦੇ ਜੇ ਆਪਾਂ ਗੱਲ ਕਰੀਏ, ਕੰਟਰੀਜ਼ ਦੀ ਗੱਲ ਕਰੀਏ ਜਾਂ ਦੇਸ਼ਾਂ ਦੀ ਗੱਲ ਕਰੀਏ, ਉਹਦੇ ਵਿੱਚ USA, Canada, UK, Australia, New Zealand, Singapore, ਹੋਰ ਵੀ ਬਹੁਤ ਸਾਰੇ ਦੇਸ਼, ਯੂਰਪੀ ਦੇਸ਼ ਸ਼ਾਮਲ ਹਨ, ਜਿੱਥੇ ਕੱਲ੍ਹ ਜਿਹੜਾ ਬਹੁਤ ਹੀ ਸ਼ਰਧਾ ਦੇ ਨਾਲ ਵਿਸਾਖੀ ਜਾਂ ਖਾਲਸਾ ਦਿਵਸ ਜਿਹੜਾ ਮਨਾਇਆ ਗਿਆ ਹੈ। ਹੁਣ ਇੱਥੇ ਦੱਸਣਾ ਬਣਦਾ ਹੈ, ਜਦੋਂ ਅਸੀਂ ਖਾਲਸਾ ਸਾਜਨਾ ਦਿਵਸ ਦੀ ਗੱਲ ਕਰਦੇ ਹਾਂ ਤਾਂ ਸਿੱਖ ਧਰਮ ਵਿੱਚ ਖਾਲਸਾ ਸਾਜਨਾ ਦਿਵਸ ਬਹੁਤ ਹੀ ਮਹੱਤਵਪੂਰਨ ਸਥਾਨ ਰੱਖਦਾ ਹੈ।
ਤੇ ਤੁਹਾਨੂੰ ਯਾਦ ਹੋਏਗਾ, ਤੁਹਾਨੂੰ ਪਤਾ ਹੈ, ਕਿਉਂਕਿ ਜਿਹੜਾ ਸਿੱਖ ਧਰਮ ਹੈ, ਇਹਦਾ ਬਹੁਤ ਵੱਡਾ ਵਿਰਸਾ ਹੈ, ਬਹੁਤ ਵੱਡਾ ਮਜ਼ਬੂਤ ਇਹਦੀ ਬੈਕਗ੍ਰਾਉਂਡ ਹੈ। 1469 ਈਸਵੀ ਵਿੱਚ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਉਤਸਵ ਤੋਂ ਲੈ ਕੇ, ਉਹਦੇ ਜਨਮ ਤੋਂ ਲੈ ਕੇ ਲਗਾਤਾਰ ਸਿੱਖ ਧਰਮ ਵਿੱਚ ਕੁਰਬਾਨੀਆਂ ਦਾ ਜਿਹੜਾ ਜਜ਼ਬਾ, ਕੁਰਬਾਨੀਆਂ ਦਾ ਜਿਹੜਾ ਇਤਿਹਾਸ ਲਗਾਤਾਰ ਕਾਇਮ ਰਿਹਾ ਹੈ। ਸੋ ਗੁਰੂ ਨਾਨਕ ਨੇ ਆਰੰਭ ਕੀਤਾ ਸਿੱਖ ਧਰਮ ਨੂੰ, ਉਸ ਬਾਅਦ ਇਸ ਨੂੰ ਸੰਪੂਰਨ ਕੀਤਾ ਸਾਡੇ ਦਸਮ ਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ, ਜਦੋਂ ਉਹਨਾਂ ਨੇ 1699 ਵਿੱਚ ਵਿਸਾਖੀ ਦੇ ਦਿਵਸ ਮੌਕੇ, ਵਿਸਾਖੀ ਮਹੀਨੇ ਜਿਹੜੇ ਕੱਲ੍ਹ ਜੇ ਸੰਗਰਾਂਦ ਆ, ਜਦੋਂ ਵਿਸਾਖੀ ਦਾ ਮਹੀਨਾ ਆਰੰਭ ਹੁੰਦਾ ਹੈ ਤਾਂ ਉਹਨੂੰ ਅਸੀਂ ਵਿਸਾਖੀ ਦਾ ਮਹੀਨਾ ਕਹਿੰਦੇ ਹਾਂ। ਉਸ ਸਮੇਂ ਖਾਲਸਾ ਦਿਵਸ ਦੀ ਖਾਲਸਾ ਸਾਜਨਾ ਅਸੀਂ ਕਹਿ ਸਕਦੇ ਹਾਂ ਇੱਕ ਬਹੁਤ ਵੱਡਾ ਪ੍ਰੋਗਰਾਮ ਉਲੀਕਿਆ ਗਿਆ, ਬਹੁਤ ਵੱਡਾ ਜਿਹੜੀ ਯੋਜਨਾ ਸਾਡੇ ਸਿੱਖ ਧਰਮ ਨੂੰ ਬਹੁਤ ਉੱਪਰ ਲੈ ਕੇ ਜਾਣ ਵਾਸਤੇ, ਇਹਨੂੰ ਪ੍ਰਮੋਟ ਕਰਨ ਵਾਸਤੇ ਉਲੀਕੀ ਗਈ, ਜਿਸ ਨੂੰ ਅਸੀਂ ਕਹਿੰਦੇ ਹਾਂ ਖਾਲਸਾ ਸਾਜਨਾ ਦਿਵਸ ਜਾਂ ਅਸੀਂ ਵਿਸਾਖੀ ਦਾ ਦਿਵਸ ਅਸੀਂ ਕਹਿੰਦੇ ਹਾਂ। ਸੋ ਇਹ ਜਿਹੜਾ ਪ੍ਰੋਗਰਾਮ ਹੈ, ਜੋ ਦਿਵਸ ਹੈ, ਬਹੁਤ ਹੀ ਉਤਸ਼ਾਹ ਦੇ ਨਾਲ, ਸਤਿਕਾਰ ਦੇ ਨਾਲ, ਪਿਆਰ ਦੇ ਨਾਲ ਹਰ ਥਾਂ ਤੇ ਮਨਾਇਆ ਜਾਂਦਾ ਹੈ, ਜਿਸ ਦਾ ਮਤਲਬ ਇਹ ਹੈ ਕਿ ਜਿਹੜਾ ਸਿੱਖ ਧਰਮ ਆਰੰਭ ਕੀਤਾ ਗੁਰੂ ਨਾਨਕ ਦੇਵ ਜੀ ਨੇ, ਉਹਦੀ ਸੰਪੂਰਨਤਾ, ਉਸ ਨੂੰ ਕੰਪਲੀਟ ਕੀਤਾ, ਕਰਨ ਦਾ ਯਤਨ ਕੀਤਾ ਕੁਰਬਾਨੀਆਂ ਦੇ ਆਧਾਰ ਤੇ। ਬਹੁਤ ਵੱਡੀਆਂ ਕੁਰਬਾਨੀਆਂ ਹੋਈਆਂ, ਪੰਜ ਪਿਆਰਿਆਂ ਦੀ ਕੁਰਬਾਨੀ ਦੇ ਆਧਾਰ ਤੇ ਇਹ ਜਿਹੜਾ ਖਾਲਸਾ, ਜਿਹੜਾ ਅਸੀਂ ਕਹਿ ਸਕਦੇ ਹਾਂ ਸਾਜਨਾ ਦਿਵਸ ਦਾ ਆਰੰਭ ਕੀਤਾ ਗਿਆ 1699 ਵਿੱਚ, 13 ਅਪ੍ਰੈਲ 1699 ਈਸਵੀ ਵਿੱਚ। ਸੋ ਇਹਦੇ ਨਾਲ ਸੰਬੰਧਿਤ ਬਹੁਤ ਸਾਰੇ ਕੱਲ੍ਹ ਪ੍ਰੋਗਰਾਮ ਕੀਤੇ ਗਏ ਹਨ। ਮੈਂ ਦੱਸਣਾ ਚਾਹੂੰਗਾ, ਸਾਡੇ ਨਿਊਜ਼ਪੇਪਰਸ ਨੇ, ਲਗਭਗ ਸਾਰੇ ਨਿਊਜ਼ਪੇਪਰਸ ਨੇ ਇਸ ਨੂੰ ਕਵਰ ਕੀਤਾ ਹੈ। ਅਜੀਤ ਵਿੱਚ ਮੇਰੇ ਸਾਹਮਣੇ ਆਪਣੇ ਖਬਰ ਪਈ ਹੈ, ਬਾਕੀ ਨਿਊਜ਼ਪੇਪਰਸ ਨੇ ਵੀ ਕਵਰ ਕੀਤੀ ਹੈ। ਜਗਰਾਉਂ ਦੇ ਨਜ਼ਦੀਕ ਇੱਕ ਬਹੁਤ ਵੱਡਾ ਗੁਰਦੁਆਰਾ ਹੈ, ਜਿਸ ਨੂੰ ਅਸੀਂ ਕਹਿੰਦੇ ਹਾਂ ਛੇਵੇਂ ਪਾਤਸ਼ਾਹੀ ਦਾ ਗੁਰਦੁਆਰਾ, ਜਿਸ ਵਿੱਚ ਮੇਰੇ ਸਾਹਮਣੇ ਇਹ ਖਬਰ ਦਿਖਾਈ ਦੇ ਰਹੀ, ਬਹੁਤ ਵੱਡੀ ਖਬਰ ਹੈ। ਖਾਲਸਾ ਸਾਜਨਾ ਦਿਵਸ ਅਤੇ ਵਿਸਾਖੀ ਦਾ ਤਿਉਹਾਰ ਗੁਰੂ ਘਰਾਂ ਜਾਹੋ ਜਲਾਲ ਤੇ ਉਤਸ਼ਾਹ ਨਾਲ ਮਨਾਇਆ ਗਿਆ। ਇਹਦੇ ਨਜ਼ਦੀਕ ਇੱਕ ਸਾਡੇ ਕੋਲੇ ਗੁਰੂਸਰ ਕੌਂਕੇ ਗੁਰਦੁਆਰਾ ਹੈ, ਉੱਥੇ ਵੀ ਬਹੁਤ ਵੱਡੇ ਪੱਧਰ ਤੇ ਪ੍ਰਬੰਧ ਕੀਤਾ ਗਿਆ ਤੇ ਉੱਥੇ ਤਿੰਨ ਚਾਰ ਪ੍ਰੋਗਰਾਮ ਵੀ ਖਾਸ ਤੌਰ ਤੇ ਜਿੱਥੇ ਧਾਰਮਿਕ ਪ੍ਰੋਗਰਾਮ ਤਾਂ ਹੋਏ ਹਨ, ਉੱਥੇ ਕਵੀਸ਼ਰੀ ਹੋਈ ਹੈ ਜਾਂ ਅਸੀਂ ਜਿਹੜੇ ਸਿੱਖ ਧਰਮ ਦੀ ਜਿਹੜੀ ਜੋ ਲਗਾਤਾਰ ਵਿਕਾਸ ਹੋਇਆ ਹੈ, ਜੋ ਚ ਕੁਰਬਾਨੀ ਦਾ ਜਜ਼ਬਾ ਰਿਹਾ ਹੈ, ਉਹਦੇ ਬਾਰੇ ਤਾਂ ਗੱਲ ਕੀਤੀ ਗਈ। ਤਿੰਨ ਉੱਥੇ ਖਾਸ ਤੌਰ ਤੇ ਹੋਰ ਇਵੈਂਟਸ ਹੋਈਆਂ, ਉਹਨਾਂ ਨਾਲ ਵੀ ਮੈਂ ਉਹਨਾਂ ਦੇ ਸੰਬੰਧ ਵਿੱਚ ਵੀ ਵਰਣਨ ਕਰਨਾ ਜ਼ਰੂਰੀ ਸਮਝਦਾ। ਉਹ ਕਿਹੜੇ ਕਿਹੜੇ ਇਵੈਂਟਸ ਹਨ? ਨੰਬਰ 1 ਤੇ ਮੈਂ ਦੱਸਣਾ ਚਾਹੁੰਦਾ ਕਿ ਉੱਥੇ ਕੱਲ੍ਹ ਫ੍ਰੀ ਮੈਡੀਕਲ ਕੈਂਪ ਵੀ ਲਗਾਇਆ ਗਿਆ ਔਰ ਜਿਸ ਦੇ ਵਿੱਚ ਬਿਲਕੁਲ ਫ੍ਰੀ, ਬਿਲਕੁਲ ਕੋਈ ਫੀਸ ਤੋਂ ਬਗੈਰ ਲਗਭਗ 300 ਪੇਸ਼ੈਂਟਸ ਨੂੰ ਰਜਿਸਟਰ ਕਰਕੇ, ਉਹ ਪੇਸ਼ੈਂਟ ਕਿਹੜੇ ਸਨ? ਜਿਹੜੇ ਸ਼ਰਧਾਲੂ ਵੀ ਸਨ, ਗੁਰਦੁਆਰੇ ਮੱਥਾ ਟੇਕਣ ਆਏ ਸਨ ਇਸ ਵਿਸਾਖੀ ਦੇ ਮੌਕੇ ਤੇ, ਉੱਥੇ ਉਹਨਾਂ ਨੇ ਜਾ ਕੇ ਉੱਥੇ ਮੇਰੇ ਕਹਿਣ ਦਾ ਆਪਣੀ ਜੋ ਉਹਨਾਂ ਦੀ ਕੋਈ ਸ਼ੰਕਾ ਸੀ, ਬਿਮਾਰੀ ਸੀ, ਸਿਹਤ ਸੰਬੰਧੀ ਆਪਣੇ ਆਪ ਨੂੰ ਰਜਿਸਟਰ ਕਰਵਾਇਆ। 300 ਪੇਸ਼ੈਂਟ ਰਜਿਸਟਰ ਕੀਤੇ ਗਏ। ਇਸ ਤੋਂ ਇਲਾਵਾ 100 ਤੋਂ ਜ਼ਿਆਦਾ ਪੇਸ਼ੈਂਟਸ ਦੀ ਚੈਕਿੰਗ ਕੀਤੀ ਗਈ। ਇਹ ਸਾਰਾ ਪ੍ਰਬੰਧ ਉੱਥੇ ਇੱਕ ਸੰਸਥਾ ਹੈ ਚਲਦੀ ਰੰਗਲਾ ਪੰਜਾਬ, ਰੰਗਲਾ ਸੱਭਿਆਚਾਰਕ ਰੰਗਲਾ ਪੰਜਾਬ, ਉਸ ਦੇ ਜਿਹੜੇ ਚੇਅਰਮੈਨ ਹਨ ਬੂਟਾ ਸਿੰਘ, ਉਸ ਵੱਲੋਂ ਇਸ ਦਾ ਪ੍ਰਬੰਧ ਕੀਤਾ ਗਿਆ। ਔਰ ਇਸ ਪ੍ਰਬੰਧ ਦੇ ਦੌਰਾਨ ਜਗਰਾਉਂ ਦੇ ਕੁਝ ਵਿਸ਼ੇਸ਼ ਡਾਕਟਰ ਉੱਥੇ ਬਿਲਕੁਲ ਫ੍ਰੀ ਸੇਵਾ ਦੇਣ ਵਾਸਤੇ, ਕੰਸਲਟੇਸ਼ਨ ਦੇਣ ਵਾਸਤੇ ਜਾਂ ਅਸੀਂ ਕਹਿ ਸਕਦੇ ਹਾਂ ਉੱਥੇ ਉਹਨਾਂ ਦੀ ਚੈਕਿੰਗ ਕਰਨ ਵਾਸਤੇ, ਕਿਉਂਕਿ ਇਹ ਫ੍ਰੀ ਮੈਡੀਕਲ ਚੈੱਕਅਪ ਕੈਂਪ ਸੀ, ਡਾਕਟਰ ਅਸ਼ੋਕ ਸ਼ਰਮਾ ਤੇ ਡਾਕਟਰ ਰਾਕੇਸ਼ ਸ਼ਰਮਾ ਵੀ ਉੱਥੇ ਪਹੁੰਚੇ। ਸੋ ਬਹੁਤ ਸਾਰੇ ਜਿਹੜੇ ਸ਼ਰਧਾਲੂਆਂ ਨੇ ਇਸ ਦਾ ਫਾਇਦਾ ਉਠਾਇਆ। ਮੈਂ ਸਮਝਦਾ ਵੀ ਇਹ ਵੀ ਇੱਕ ਬਹੁਤ ਵੱਡਾ, ਅਸੀਂ ਕਹਿ ਸਕਦੇ ਹਾਂ, ਸਟੈਪ ਲਿਆ ਗਿਆ ਜਿਹੜਾ ਵਿਸਾਖੀ ਦੇ ਦਿਵਸ ਮੌਕੇ ਕਰਵਾਇਆ ਗਿਆ। ਦੂਸਰਾ ਜਿਹੜਾ ਸਟੈਪ ਸੀ ਬਹੁਤ ਮਹੱਤਵਪੂਰਨ, ਉਹ ਸੀ ਖੂਨਦਾਨ ਦਾ ਪ੍ਰੋਗਰਾਮ, ਬਲੱਡ ਡੋਨੇਸ਼ਨ ਕੈਂਪ ਵੀ ਲਗਾਇਆ ਗਿਆ। ਸੋ ਇਹ ਵੀ ਬੜਾ ਮਹੱਤਵਪੂਰਨ ਮੈਂ ਸਮਝਦਾ ਵੀ ਜਜ਼ਬਾ ਹੈ। ਅਸੀਂ ਕਿਸੇ ਨੂੰ ਕੁਝ ਵੀ ਦਾਨ ਨਹੀਂ ਕਰ ਸਕਦੇ। ਜੇ ਤੁਸੀਂ ਕਿਸੇ ਨੂੰ ਪੈਸੇ ਦਾਨ ਕਰਦੇ ਹੋ, ਕੋਈ ਪ੍ਰਾਪਰਟੀ ਦਾਨ ਕਰਦੇ ਹੋ ਜਾਂ ਹੋਰ ਕੁਝ ਵੀ ਦਾਨ ਕਰਦੇ ਹੋ, ਤਾਂ ਇਹ ਸਾਰੀਆਂ ਅਜਿਹੇ ਜਿਹੜੇ ਦਾਨ ਹਨ ਜਿਹੜੇ ਦੁਬਾਰਾ ਦੁਬਾਰਾ ਪੈਦਾ ਕੀਤੇ ਜਾ ਸਕਦੇ ਹਨ। ਖੂਨ ਦਾ ਅੱਜ ਤੱਕ ਕੋਈ ਬਦਲ ਨਹੀਂ ਆਇਆ ਮੈਡੀਕਲੀ। ਸੋ ਜਿਹੜਾ ਸਾਡਾ ਸਿਹਤ ਦਾ ਖੇਤਰ ਹੈ, ਖੂਨ ਦਾ ਅਲਟਰਨੇਟਿਵ ਖੂਨ ਪੈਦਾ ਕਰਨ ਵਿੱਚ ਅਜੇ ਤੱਕ ਸਫਲ ਨਹੀਂ ਹੋਇਆ। ਸੋ ਖੂਨਦਾਨ ਕੈਂਪ ਵੀ ਲਗਾਇਆ ਗਿਆ, ਜਿਸ ਵਿੱਚ ਦੱਸਿਆ ਗਿਆ ਕਿ 50 ਤੋਂ ਜ਼ਿਆਦਾ ਵਿਅਕਤੀਆਂ ਨੇ ਉੱਥੇ ਖੂਨਦਾਨ ਵੀ ਦਿੱਤਾ ਗੁਰੂਸਰ ਚੌਂਕ ਜਗਰਾਉਂ ਵਿਖੇ, ਉਸ ਦੀ ਗੱਲ ਕਰ ਰਹੇ ਹਾਂ। ਤੀਸਰਾ ਜਿਹੜਾ ਮਹੱਤਵਪੂਰਨ ਅਸੀਂ ਗੱਲ ਕਰਦੇ ਹਾਂ, ਉਹ ਗੱਲ ਹੈ ਧਰਤੀ ਮਾਂ ਦੀ ਸੇਵਾ ਸੰਬੰਧੀ ਇੱਕ ਵਿਸ਼ੇਸ਼ ਕੈਂਪ ਲਗਾਇਆ ਗਿਆ, ਵਿਸ਼ੇਸ਼ ਮੈਂ ਸਮਝਦਾ ਉਹ ਵੀ ਡੋਨੇਸ਼ਨ ਦਾ ਪ੍ਰੋਗਰਾਮ ਉੱਥੇ ਵੀ ਕੀਤਾ ਗਿਆ। ਲਗਭਗ 500 ਤੋਂ ਜ਼ਿਆਦਾ ਸ਼ਰਧਾਲੂਆਂ ਨੇ ਆਪਣੀ ਮਰਜ਼ੀ ਨਾਲ, ਆਪਣੇ ਜਜ਼ਬੇ ਨਾਲ ਉੱਥੋਂ ਪਲਾਂਟਸ ਜਾਂ ਪੌਦੇ ਪ੍ਰਾਪਤ ਕੀਤੇ। ਇਹ ਸਾਰਾ ਪ੍ਰਬੰਧ ਕੀਤਾ ਗਿਆ ਸਤਪਾਲ ਡੇੜਕਾ ਤੇ ਉਹਨਾਂ ਦੀ ਇੱਕ ਸੰਸਥਾ ਚੱਲਦੀ ਹੈ, ਉਹ ਹੈ ਜਿਹੜਾ ਜਿਸ ਨੂੰ ਅਸੀਂ ਕਹਿੰਦੇ ਹਾਂ ਕਿ ਜਿਹੜਾ ਅਸੀਂ ਪ੍ਰਮੋਟ ਕਰਨਾ ਚਾਹੁੰਦੇ ਹਾਂ, ਖਾਸ ਤੌਰ ਤੇ ਜਿਹੜਾ ਪਲਾਂਟੇਸ਼ਨ ਦਾ ਪ੍ਰੋਗਰਾਮ, ਉਹਦੇ ਸੰਬੰਧ ਵਿੱਚ ਇੱਕ ਇੰਟਰਨੈਸ਼ਨਲ ਸੰਸਥਾ ਬਣੀ ਹੋਈ ਹੈ, ਉਹ ਹੈ ਦਾ ਗ੍ਰੀਨ ਪੰਜਾਬ ਮਿਸ਼ਨ ਪੰਜਾਬ, ਦਾ ਗ੍ਰੀਨ ਪੰਜਾਬ ਮਿਸ਼ਨ, ਜਿਸ ਦੇ ਅੰਤਰਗਤ ਇਹ ਬਹੁਤ ਸਾਰਾ ਪ੍ਰੋਗਰਾਮ ਕੀਤਾ ਗਿਆ। ਸ਼ਰਧਾਲੂਆਂ ਨੂੰ ਜਾਣਕਾਰੀ ਵੀ ਦਿੱਤੀ ਗਈ ਕਿ ਜਿਹੜੇ ਪੌਦੇ ਹਨ ਉਹ ਸਾਡੇ ਲਈ ਕਿੰਨੇ ਮਹੱਤਵਪੂਰਨ ਹਨ, ਧਰਤੀ ਕਿੰਨੀ ਮਹੱਤਵਪੂਰਨ ਹੈ। ਖਾਸ ਤੌਰ ਤੇ ਇਹਦਾ ਸਲੋਗਨ ਇਹ ਸੀ ਕਿ ਧਰਤੀ ਦਾ 33% ਹਿੱਸਾ ਪਲਾਂਟਸ ਜਾਂ ਪੌਦਿਆਂ ਦੇ ਨਾਲ ਹਰਾ ਭਰਾ ਕੀਤਾ ਜਾਵੇ ਤਾਂ ਕਿ ਇਸ ਧਰਤੀ ਮਾਤਾ ਦੀ ਸੇਵਾ ਕੀਤੀ ਜਾ ਸਕੇ। ਔਰ ਸਾਡੇ ਗੁਰਬਾਣੀ ਵੀ ਵਾਰ-ਵਾਰ ਆਉਂਦਾ, ਅਸੀਂ ਪੜ੍ਹਦੇ ਹਾਂ ਅਸੀਂ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਮਾਤਾ ਜਿਹੜੀ ਹੈ ਸਾਡੀ ਮਾਤਾ ਹੈ, ਜਿਹੜੀ ਧਰਤੀ ਹੈ ਸਾਡੀ ਮਾਤਾ ਹੈ। ਸੋ ਉਸ ਦੇ ਵਾਸਤੇ ਸੇਵਾ ਕਰਨ ਦਾ ਇੱਕੋ ਇੱਕ ਢੰਗ ਹੈ ਕਿ ਉੱਥੇ ਬਹੁਤ ਅੱਛੇ ਪੌਦੇ ਲਗਾਏ ਜਾਣ, ਪਾਣੀ ਦੀ ਦੁਰਵਰਤੋਂ ਰੋਕੀ ਜਾਵੇ, ਨਵੇਂ ਪਾਣੀ ਦੇ ਸੋਮੇ ਪੈਦਾ ਕੀਤੇ ਜਾਣ। ਸੋ ਇਸ ਸੰਬੰਧ ਵਿੱਚ ਜਿਹੜਾ ਇਹ ਨਿਊ ਪੰਜਾਬ, ਅਸੀਂ ਕਹਿ ਸਕਦੇ ਹਾਂ ਜਿਹੜਾ ਗ੍ਰੀਨ ਮਿਸ਼ਨ, ਜਿਸ ਤੇ ਮੈਂ ਪਹਿਲਾਂ ਕਹਿ ਚੁੱਕਿਆ, ਜਿਹੜੇ ਇਹਦੇ ਬਹੁਤ ਵਧੀਆ ਇਸ ਵਿੱਚ ਸੇਵਾ ਕਰਨ ਵਾਲੇ ਲੋਕ ਬਹੁਤ ਵਧੀਆ ਰੋਲ ਨਿਭਾ ਰਹੇ ਹਨ। ਉਹਨਾਂ ਨੇ ਇਹ ਪਲਾਂਟਸ ਵੀ ਫ੍ਰੀ ਦਿੱਤੇ ਹਨ, ਲੋਕਾਂ ਨੂੰ ਜਾਣਕਾਰੀ ਵੀ ਦਿੱਤੀ। ਸੋ ਤਿੰਨ ਜਿਹੜੇ ਕੰਮ ਕੀਤੇ ਗਏ ਹਨ, ਇਹ ਜਗਰਾਉਂ ਦੇ ਇਲਾਕੇ ਵਿੱਚ ਖਾਸ ਤੌਰ ਤੇ ਸ਼ਲਾਘਾਯੋਗ ਹਨ, ਜਿਨ੍ਹਾਂ ਦੀ ਸਾਨੂੰ ਸ਼ਲਾਘਾ ਕਰਨੀ ਚਾਹੀਦੀ ਹੈ। ਸ਼ਰਧਾਲੂਆਂ ਨੇ ਇਸ ਦਾ ਫਾਇਦਾ ਵੀ ਉਠਾਇਆ ਤੇ ਇਸ ਦਾ ਮੈਂ ਸਮਝਦਾ ਵੀ ਇਹ ਜਿਹੜਾ ਵਿਸਾਖੀ ਦਾ ਦਿਵਸ ਆ, ਜਿਹੜਾ ਕੁਰਬਾਨੀਆਂ ਨਾਲ ਭਰਪੂਰ ਭਰਪੂਰ ਹੈ, ਉਹ ਵੀ ਬੜਾ ਸ਼ਰਧਾ ਨਾਲ ਮਨਾਇਆ ਗਿਆ। ਫਿਰ ਦਰਸ਼ਕੋ, ਇਸ ਬਾਅਦ ਮੈਂ ਅਗਲੀ ਗੱਲ ਕਰ ਰਹੇ ਹਾਂ, ਉਹ ਗੱਲ ਕਰ ਰਹੇ ਹਾਂ ਅੱਜ ਦੇ 14 ਅਪ੍ਰੈਲ 2024 ਦੀ। ਤੁਹਾਨੂੰ ਯਾਦ ਹੈ, ਜਿਸ ਤਰ੍ਹਾਂ ਮੈਂ ਹੁਣੇ ਗੱਲ ਕੀਤੀ ਕਿ ਜਿੱਥੇ 13 ਅਪ੍ਰੈਲ ਬੜਾ ਮਹੱਤਵਪੂਰਨ ਦਿਵਸ ਹੈ, ਉੱਥੇ 14 ਅਪ੍ਰੈਲ ਵੀ ਬੜਾ ਮਹੱਤਵਪੂਰਨ ਦਿਵਸ ਹੈ। ਸਾਡੇ ਦੇਸ਼ ਦੇ ਸੰਵਿਧਾਨ ਦੇ ਨਿਰਮਾਤਾ ਡਾਕਟਰ ਬੀ ਆਰ ਅੰਬੇਦਕਰ, 1891 ਵਿੱਚ ਉਹਨਾਂ ਦਾ ਬਰਥ ਹੋਇਆ ਤੇ ਅੱਜ ਉਹਨਾਂ ਦਾ 133ਵਾਂ ਜਨਮ ਦਿਵਸ ਹੈ, ਅੱਜ 14 ਅਪ੍ਰੈਲ 2024 ਨੂੰ। ਸੋ ਇਹ ਵੀ ਬੜੀ ਮਹੱਤਵਪੂਰਨ ਗੱਲ ਹੈ ਜਦੋਂ ਅਸੀਂ ਗੱਲ ਕਰਦੇ ਹਾਂ ਸੰਵਿਧਾਨ ਦੀ। ਸਾਡਾ ਦੇਸ਼ ਆਜ਼ਾਦ ਹੋਇਆ, ਫਰੀਡਮ ਮਿਲੀ 1947 ਵਿੱਚ। ਸਾਡੇ ਦੇਸ਼ ਦਾ ਆਪਣਾ ਸੰਵਿਧਾਨ ਨਹੀਂ ਸੀ। ਸੰਵਿਧਾਨ ਦੀ ਕੰਪਲੀਟ ਰਾਈਟਿੰਗ, ਜੋ ਇਸ ਸੰਵਿਧਾਨ ਦੇ ਮੁੱਖ ਤੱਤ ਹਨ, ਜਾਂ ਅਸੀਂ ਕਹਿ ਸਕਦੇ ਕੰਪਲੀਟ ਸਟੇਟਮੈਂਟ ਰਿਟਨ ਫਾਰਮ ਦੇ ਵਿੱਚ, ਲਿਖਤੀ ਰੂਪ ਵਿੱਚ ਤਿਆਰ ਕੀਤੀ ਡਾਕਟਰ ਬੀ ਆਰ ਅੰਬੇਦਕਰ ਨੇ, ਜੋ ਬਹੁਤ ਵੱਡੇ ਸਕਾਲਰ ਸਨ, ਹਾਈਲੀ ਐਜੂਕੇਟਡ ਸਨ। ਉਹਨਾਂ ਨੇ ਫੋਰਨ ਕੰਟਰੀ ਜਾ ਕੇ ਵੀ ਐਜੂਕੇਸ਼ਨ ਲਈ, ਯੂਕੇ ਜਾ ਕੇ ਵੀ ਐਜੂਕੇਸ਼ਨ ਲਈ। ਇੱਕ ਅਸੀਂ ਅਜਿਹੀ ਜਾਤੀ ਨਾਲ ਸੰਬੰਧ ਰੱਖਦੇ ਹਾਂ ਜਿਸ ਨੂੰ ਆਮ ਤੌਰ ਤੇ ਉਹ ਜਾਤੀ ਸਾਡੇ ਦੇਸ਼ ਵਿੱਚ ਅਸੀਂ ਕਹਿ ਲਤਾੜੀ ਹੋਈ ਜਾਤੀ ਮੰਨੀ ਜਾਂਦੀ ਹੈ, ਔਰ ਉਹਨਾਂ ਨੇ ਇਸ ਜਾਤੀ ਦੀ ਪ੍ਰਮੋਸ਼ਨ ਵਾਸਤੇ, ਜਾਤੀ ਦੀ ਅਸੀਂ ਕਹਿ ਸਕਦੇ ਹਾਂ ਜੋ ਉਹਨਾਂ ਦਾ ਆਦਰ ਤੇ ਸਤਿਕਾਰ ਹੋਣਾ ਚਾਹੀਦਾ, ਉਹਨਾਂ ਵਾਸਤੇ ਵੀ ਕੰਮ ਕੀਤਾ। ਸੋ ਸੰਵਿਧਾਨ ਵਿੱਚ ਵਿਸ਼ੇਸ਼ ਧਾਰਾ ਉਹਨਾਂ ਨੇ ਸ਼ਾਮਲ ਕੀਤੀ ਹੈ, ਜਿਸ ਤਰ੍ਹਾਂ ਅਸੀਂ ਗੱਲ ਕਰਦੇ ਹਾਂ ਰਿਜ਼ਰਵੇਸ਼ਨ ਦੀ, ਐਜੂਕੇਸ਼ਨ ਵਿੱਚ ਰਿਜ਼ਰਵੇਸ਼ਨ ਦੇਣੀ ਹੈ ਜਾਂ ਨੌਕਰੀ ਵਿੱਚ ਰਿਜ਼ਰਵੇਸ਼ਨ ਦੇਣੀ ਹੈ, ਜਾਂ ਜੋ ਅਸੀਂ ਕਹਿ ਸਕਦੇ ਹਾਂ ਇਹ ਜਿਹੜੇ ਇਹ ਵਰਕਿੰਗ ਕਲਾਸ ਤੇ ਅਤਿਆਚਾਰ ਹੁੰਦੇ ਹਨ, ਉਹਨਾਂ ਨੂੰ ਸੰਵਿਧਾਨ ਕਿਸ ਤਰ੍ਹਾਂ ਰੋਕ ਸਕਦਾ ਹੈ। ਸੰਵਿਧਾਨ ਵਿੱਚ ਉਹ ਸਾਰੇ ਜਿਹੜੇ ਮੁੱਖ ਤੱਤ ਪਾਏ ਗਏ ਜਦੋਂ ਇਹ ਸੰਵਿਧਾਨ ਲਿਖਿਆ ਗਿਆ। ਤੇ ਸੰਵਿਧਾਨ ਦੇ ਨਿਰਮਾਤਾ, ਜਿਸ ਤਰ੍ਹਾਂ ਮੈਂ ਹੁਣੇ ਤੁਹਾਨੂੰ ਦੱਸਿਆ ਹੈ, ਡਾਕਟਰ ਬੀ ਆਰ ਅੰਬੇਦਕਰ, ਉਹਨਾਂ ਦੀ ਜਿਹੜੀ ਕੰਟਰੀਬਿਊਸ਼ਨ ਆ, ਇੰਨੀ ਕਾਬਲੇ ਤਾਰੀਫ ਆ ਕਿ ਅਸੀਂ ਜਿੰਨੀ ਤਾਰੀਫ ਕਰ ਲਈ, ਉਨੀ ਹੀ ਘੱਟ ਹੈ। ਸੋ ਅੱਜ ਉਹਨਾਂ ਦਾ ਅਸੀਂ ਕਹਿ ਸਕਦੇ ਜਨਮ ਦਿਵਸ ਵੀ ਹੈ, 133ਵਾਂ ਜਨਮ ਦਿਵਸ ਮਨਾਇਆ ਜਾ ਰਿਹਾ ਹੈ ਸਾਰੇ ਸਾਡੇ ਦੇਸ਼ ਵਿੱਚ। ਪੰਜਾਬ ਵਿੱਚ ਅਲੱਗ-ਅਲੱਗ ਥਾਂ ਤੇ ਫੰਕਸ਼ਨ ਹੋ ਰਹੇ ਹਨ, ਪ੍ਰੋਗਰਾਮ ਹੋ ਰਹੇ ਹਨ, ਵਰਕਸ਼ਾਪਸ ਲੱਗ ਰਹੀਆਂ ਹਨ ਤੇ ਬਹੁਤ ਸਾਰੇ ਪ੍ਰੋਗਰਾਮ ਉਲੀਕੇ ਜਾ ਰਹੇ ਹਨ। ਸੋ ਇਸ ਬਾਰੇ ਸਾਨੂੰ ਸਾਰੇ ਦਰਸ਼ਕਾਂ ਨੂੰ ਵੱਧ ਤੋਂ ਵੱਧ ਗਿਆਨ ਹਾਸਲ ਕਰਨ ਦੀ ਲੋੜ ਆ, ਤਾਂ ਕਿ ਸਾਡੇ ਦੇਸ਼ ਦੇ ਜਿਹੜੇ ਸੰਵਿਧਾਨ ਦੇ ਨਿਰਮਾਤਾ, ਉਹਦੇ ਬਾਰੇ ਅਸੀਂ ਆਪਣੀ ਜਾਣਕਾਰੀ ਪ੍ਰਾਪਤ ਕਰਕੇ ਜੋ ਸਾਡੇ ਦੇਸ਼ ਦਾ ਸੰਵਿਧਾਨ ਆ, ਉਹਦੇ ਬਾਰੇ ਵੀ ਸਾਨੂੰ ਕਾਫੀ ਗਿਆਨ ਹੋ ਸਕੇ। ਸੋ ਪਿਆਰੇ ਦਰਸ਼ਕੋ, ਇਸ ਬਾਅਦ ਮੈਂ ਅਗਲੀ ਖਬਰ ਲੈ ਰਿਹਾ। ਹੁਣ ਜਿਹੜੀ ਖਬਰਾਂ ਦੀ ਗੱਲ ਕਰਦੇ ਹਾਂ ਤਾਂ ਜਿਹੜਾ ਸਾਡਾ ਦੇਸ਼, ਤੁਹਾਨੂੰ ਪਹਿਲਾਂ ਪਤਾ ਹੈ ਕਿ ਲੋਕ ਸਭਾ ਦੇ ਇਲੈਕਸ਼ਨਾਂ ਦਾ ਪ੍ਰੋਸੈਸ ਆਲਰੇਡੀ ਆਰੰਭ ਹੋ ਚੁੱਕਿਆ ਹੈ। 19 ਮਾਰਚ ਤੋਂ ਲੈ ਕੇ ਖਾਸ ਤੌਰ ਤੇ 1 ਜੂਨ 2024 ਤੱਕ ਬਹੁਤ ਵੱਡਾ ਇਲੈਕਸ਼ਨ ਦਾ ਪ੍ਰਬੰਧ ਇਹ ਆਰੰਭ ਹੋ ਚੁੱਕਿਆ ਤੇ ਇਹ ਇਲੈਕਸ਼ਨ ਕਾਫੀ ਲੰਬੇ ਸਮੇਂ ਤੱਕ ਚੱਲਣੇ ਹਨ। ਔਰ ਸਾਡੇ ਦੇਸ਼ ਦੀ ਆਬਾਦੀ 144 ਕਰੋੜ ਹੈ, ਤੁਹਾਨੂੰ ਪਹਿਲਾਂ ਹੀ ਪਤਾ ਹੈ, ਤੇ ਟੋਟਲ ਲੋਕ ਸਭਾ ਦੀਆਂ ਸੀਟਾਂ ਦੀ ਗਿਣਤੀ ਹੈ 545, ਤੇ 545 ਵਿੱਚੋਂ 543 ਸੀਟਾਂ ਤੇ ਇਲੈਕਸ਼ਨ ਕੀਤੀ ਜਾਣੀ ਹੈ। ਦੋ ਲੋਕ ਸਭਾ ਦੇ ਮੈਂਬਰ ਨੋਮੀਨੇਟ ਕੀਤੇ ਜਾਂਦੇ ਹਨ, ਉਹ ਕੋਈ ਇਲੈਕਟ ਨਹੀਂ ਹੁੰਦੇ ਹਨ, ਉਹਨਾਂ ਵਾਸਤੇ ਕੋਈ ਵੋਟ ਨਹੀਂ ਪਾਉਂਦਾ। 543 ਸੀਟਾਂ ਵਾਸਤੇ ਵੋਟਾਂ ਪਾਈਆਂ ਜਾਣੀਆਂ ਹਨ। ਸੋ ਜਦੋਂ ਅਸੀਂ ਗੱਲ ਕਰਦੇ ਹਾਂ ਇਲੈਕਸ਼ਨ ਦੀ, ਮੈਂ ਪਹਿਲਾਂ ਵੀ ਕਹਿ ਚੁੱਕਿਆ, ਇਹਦੇ ਬਾਰੇ ਕਾਫੀ ਸੋਚਣ ਤੇ ਵਿਚਾਰ ਦੀ ਲੋੜ ਆ, ਬੜੀ ਰਿਸਰਚ ਦੀ ਲੋੜ ਆ, ਇਹਦੇ ਵਾਸਤੇ ਬਹੁਤ ਪੜਚੋਲ ਕਰਨ ਦੀ ਲੋੜ ਆ ਕਿ ਇਲੈਕਸ਼ਨ ਸਾਡੇ ਦੇਸ਼ ਲਈ ਵਾਕਈ ਲਾਹੇਵੰਦ ਹਨ। ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਕਹਿ ਰਹੇ ਹਨ ਕਿ ਸਾਡਾ ਦੇਸ਼ ਬਹੁਤ ਵੱਡਾ ਲੋਕਤੰਤਰ ਹੈ, ਸਭ ਤੋਂ ਵੱਡਾ ਲੋਕਤੰਤਰ ਕਿਹਾ ਗਿਆ। ਵੈਸੇ ਤਾਂ ਚੀਨ ਸਭ ਤੋਂ ਵੱਡਾ ਦੇਸ਼ ਹੈ, ਉਹ ਕਿਹਾ ਜਾਂਦਾ ਕਿ ਲੋਕਤੰਤਰ ਨਹੀਂ ਹੈ, ਉੱਥੇ ਇਲੈਕਸ਼ਨ ਫ੍ਰੀਲੀ ਨਹੀਂ ਹੁੰਦੇ, ਔਰ ਸਾਡੇ ਦੇਸ਼ ਵਿੱਚ ਇਲੈਕਸ਼ਨ ਦੀ ਫਰੀਡਮ ਹੈ, ਇਹ ਕਿਹਾ ਜਾਂਦਾ ਹੈ। ਇਹਦੇ ਬਾਰੇ ਅਸੀਂ ਸਿੱਧ ਕਰਨਾ ਆਸਾਨ ਨਹੀਂ ਹੈ, ਇਹਦੇ ਬਾਰੇ ਗੱਲਬਾਤ ਕਰਨੀ ਬੜੀ ਜ਼ਰੂਰੀ ਹੈ। ਸੋ ਪਿਆਰੇ ਦਰਸ਼ਕੋ, ਗੱਲ ਹੈ ਕਿ ਇਲੈਕਸ਼ਨ ਬੜਾ ਮਹਿੰਗਾ ਪ੍ਰੋਸੈਸ ਹੈ, ਬਹੁਤ ਹੀ ਜ਼ਿਆਦਾ ਖਰਚਾ ਹੁੰਦਾ ਤੇ ਇੱਕ ਕੈਂਡੀਡੇਟ 20-20 ਲੱਖ ਰੁਪਇਆ ਜਾਂ ਇਸ ਤੋਂ ਜ਼ਿਆਦਾ ਖਰਚਾ ਕਰਦਾ ਹੈ। ਫਿਰ ਜਿਹੜਾ ਕੈਂਡੀਡੇਟ ਖਰਚਾ ਕਰਦਾ ਹੈ, ਉਹਦੇ ਦਿਮਾਗ 'ਚ ਇਹ ਗੱਲ, ਇਹ ਵੀ ਤਮੰਨਾ ਹੁੰਦੀ ਕਿ ਜੋ ਖਰਚਾ ਹੋਇਆ, ਅਗਰ ਉਹ ਜਿੱਤ ਜਾਂਦਾ ਹੈ ਜਾਂ ਨਹੀਂ ਜਿੱਤਦਾ, ਉਹ ਮੈਂਬਰ ਪਾਰਲੀਮੈਂਟ ਬਣ ਜਾਂਦਾ ਜਾਂ ਨਹੀਂ ਬਣਦਾ, ਕਿਸੇ ਨਾ ਕਿਸੇ ਢੰਗ ਦੇ ਨਾਲ ਉਹ ਬਹੁਤ ਸਾਰੇ ਚੈਨਲ ਲੱਭਦਾ ਕਿ ਉਸ ਨੂੰ ਜਿਹੜਾ ਵਾਪਸ ਕਿੱਦਾਂ ਪ੍ਰਾਪਤ ਕਰਨਾ ਹੈ। ਇਸ ਕਰਕੇ ਸਾਡੇ ਦੇਸ਼ ਵਿੱਚ ਕਰਪਸ਼ਨ ਦਾ ਵੀ ਬਹੁਤ ਵੱਡਾ ਬੋਲਬਾਲਾ ਹੈ। ਕਰਪਸ਼ਨ, ਰਿਸ਼ਵਤਖੋਰੀ, ਜਿਹੜਾ ਅਸੀਂ ਕਹਿੰਦੇ ਸਾਡੇ ਦੇਸ਼ ਵਿੱਚ ਜਿਹੜਾ ਇਹ ਸਾਰਾ ਢਾਂਚਾ ਚੱਲਦਾ ਹੈ, ਉਹ ਬੜਾ ਖਤਰਨਾਕ ਹੈ। ਅਸੀਂ ਗੱਲ ਕਰਦੇ ਹਾਂ ਕਿ ਸਾਡੇ ਦੇਸ਼ ਦਾ ਲੋਕਤੰਤਰ, ਮੈਂ ਇਹ ਗੱਲ ਵਾਰ-ਵਾਰ ਦੁਹਰਾ ਰਿਹਾ, ਅੱਜ ਵੀ ਦੁਹਰਾ ਰਿਹਾ, ਲੋਕਤੰਤਰ ਇੰਨਾ ਖਰਚੀਲਾ ਹੈ, ਇੰਨਾ ਜ਼ਿਆਦਾ ਐਕਸਪੈਂਸਿਵ ਹੈ ਕਿ ਇਸ ਨੂੰ ਝੱਲਣਾ ਸਾਡੇ ਗਰੀਬ ਦੇਸ਼ ਲਈ ਸੌਖਾ ਕੰਮ ਨਹੀਂ ਹੈ। ਲੋਕਤੰਤਰ ਇਹ ਤੇ ਜੋ ਖਰਚਾ ਆ ਰਿਹਾ ਹੈ, ਉਹ ਵੀ ਕੈਲਕੂਲੇਸ਼ਨਸ ਹੋਈਆਂ ਹਨ। ਉਹ ਕੈਲਕੂਲੇਸ਼ਨ ਐਗਜ਼ੈਕਟਲੀ ਮੈਂ ਤੁਹਾਡੇ ਨਾਲ ਸਾਂਝੀ ਨਹੀਂ ਕਰ ਸਕਦਾ, ਪਰ ਉੱਤੇ ਕਰੋੜਾਂ ਰੁਪਏ ਖਰਚਾ ਆਉਂਦਾ ਹੈ, ਜਿਸ ਦੇ ਬਾਵਜੂਦ ਦੇਸ਼ ਵਾਸੀਆਂ ਨੂੰ ਜ਼ਿਆਦਾ ਫਾਇਦਾ ਨਹੀਂ ਹੁੰਦਾ, ਕਿਉਂਕਿ ਜੋ ਮੈਂਬਰ ਚੁਣੇ ਜਾਂਦੇ ਹਨ, ਉਹ ਦੇਸ਼ ਵਾਸੀਆਂ ਦੀ ਭਲਾਈ ਬਾਰੇ ਕੋਈ ਸਕੀਮ ਬਣਾਉਂਦੇ ਨਹੀਂ, ਨਾ ਹੀ ਸੋਚਦੇ ਆ। ਉਹ ਆਪਣੀ ਜੇਬਾਂ ਬਾਰੇ ਸੋਚਦੇ ਹਨ ਜਾਂ ਆਪਣੇ ਭਲੇ ਬਾਰੇ ਸੋਚਦੇ ਹਨ ਕਿ ਉਹਨਾਂ ਨੇ ਆਪਣੇ ਵਾਸਤੇ ਬੈਨੀਫਿਟ ਕਿਹੜੇ ਲੈਣਾ ਹਨ, ਕੋਠੀਆਂ ਦਾ ਕਿਹੜਾ ਢਾਂਚਾ ਖੜ੍ਹਾ ਕਰਨਾ ਹੈ, ਗੱਡੀਆਂ ਮੋਟਰਾਂ ਕਿਹੜੀਆਂ ਖਰੀਦਣੀਆਂ ਹਨ ਜਾਂ ਕਿਸ ਨਾ ਕਿਸ ਢੰਗ ਨਾਲ ਪ੍ਰਾਪਤ ਕਰਨੀਆਂ ਹਨ। ਸੋ ਇਹ ਦੇਸ਼ ਵਿੱਚ ਬੜਾ ਵੱਡਾ ਮਸਲਾ ਹੈ ਕਿ ਸਾਡੇ ਦੇਸ਼ ਵਿੱਚ ਇਲੈਕਸ਼ਨ ਤਾਂ ਹੁੰਦੇ ਹਨ ਔਰ ਇਹ ਵੀ ਕਿਹਾ ਜਾਂਦਾ ਕਿ ਉਹਦੇ ਵਿੱਚ ਇਲੈਕਸ਼ਨ ਫੇਅਰ ਹੁੰਦੇ ਹਨ ਜਾਂ ਨਹੀਂ ਹੁੰਦੇ, ਇਹ ਵੀ ਬਹੁਤ ਵੱਡਾ ਕੁਐਸਚਨ ਹੈ। ਆਪੋਜੀਸ਼ਨ ਪਾਰਟੀਆਂ, ਜਿਹੜੀਆਂ ਵਿਰੋਧੀ ਪਾਰਟੀਆਂ, ਜਿਨ੍ਹਾਂ ਨੂੰ ਅਸੀਂ ਨੈਸੈਸਰੀ ਈਵਲ ਕਹਿੰਦੇ ਹਾਂ, ਉਹ ਵਾਰ-ਵਾਰ ਇਸ ਗੱਲ ਤੇ ਖਦਸ਼ਾ ਜ਼ਾਹਰ ਕਰ ਰਹੀਆਂ ਹਨ ਕਿ ਸਾਡੇ ਦੇਸ਼ ਵਿੱਚ 2014 ਤੋਂ ਲੈ ਕੇ ਜਦੋਂ ਤੋਂ ਭਾਰਤ ਵਿੱਚ ਭਾਰਤੀ ਜਨਤਾ ਪਾਰਟੀ ਕਾਬਜ ਹੋਈ ਹੈ, ਆਰਐਸਐਸ ਕਾਬਜ ਹੋਈ ਹੈ, ਤੇ ਫ੍ਰੀ ਤੇ ਫੇਅਰ ਇਲੈਕਸ਼ਨ ਨੂੰ ਤਿਲਾਂਜਲੀ ਦਿੱਤੀ ਜਾ ਚੁੱਕੀ ਹੈ। ਤੇ ਆਸਾਨੀ ਦੇ ਨਾਲ ਜਿਹੜੀ ਰੂਲਿੰਗ ਪਾਰਟੀ ਹੈ, ਭਾਰਤੀ ਜਨਤਾ ਪਾਰਟੀ, ਇਲੈਕਸ਼ਨ ਜਿੱਤ ਜਾਂਦੀ ਹੈ। ਤੇ ਉਹਦਾ ਇੱਕੋ ਇੱਕ ਢੰਗ ਹੈ, ਉਹ ਹਨ EVM, electronic voting machine। Electronic voting machine ਵਿੱਚ ਬਟਨ ਜਿਹੜਾ ਆਮ ਤੌਰ ਤੇ ਕਿਹਾ ਜਾਂਦਾ, ਬਟਨ ਜਿਹੜਾ ਮਰਜ਼ੀ ਮਰਜ਼ੀ ਦੱਬ ਦਿਓ ਤੇ ਵੋਟ ਭਾਰਤੀ ਜਨਤਾ ਪਾਰਟੀ ਨੂੰ ਪੈ ਜਾਂਦੀ ਹੈ ਤੇ ਉਹ ਜਿੱਤ ਜਾਂਦੇ ਹਨ। ਸੋ ਇਹ ਬਹੁਤ ਵੱਡਾ ਮਸਲਾ ਹੈ ਕਿ ਇਸ ਨੂੰ ਫੇਅਰ ਤੇ ਫ੍ਰੀ ਇਲੈਕਸ਼ਨ ਕਿਸ ਤਰ੍ਹਾਂ ਕਰਵਾਇਆ ਜਾਵੇ। ਔਰ ਆਪੋਜੀਸ਼ਨ ਬਾਰ-ਬਾਰ ਡਿਮਾਂਡ ਕਰ ਰਹੀ ਹੈ ਕਿ ਬੈਲਟ ਪੇਪਰ ਰਾਹੀਂ ਇਲੈਕਸ਼ਨ ਹੋਣਾ ਚਾਹੀਦਾ। ਇੰਨਾ ਮਹਿੰਗਾ ਇਲੈਕਸ਼ਨ ਸਾਡੇ ਦੇਸ਼ ਵਿੱਚ, ਜਿੱਥੇ ਰਾਤ ਨੂੰ ਬਹੁਤ ਸਾਰੇ ਲੋਕ ਭੁੱਖੇ ਸੌਂਦੇ ਹਨ, ਉਹਨਾਂ ਦੇ ਰਹਿਣ ਵਾਸਤੇ ਮਕਾਨ ਨਹੀਂ ਹਨ। ਰੋਟੀ, ਕੱਪੜਾ ਤੇ ਮਕਾਨ ਸਭ ਤੋਂ ਵੱਡੀ ਜ਼ਰੂਰਤ ਆ ਸਾਡੇ ਦੇਸ਼ ਵਿੱਚ, ਹਰ ਦੇਸ਼ ਵਿੱਚ ਹਰ ਵਿਅਕਤੀ ਦੀ ਰੋਟੀ, ਕੱਪੜਾ ਤੇ ਮਕਾਨ, ਠੀਕ ਹੈ ਨਾ, ਉਹ ਤਾਂ ਉਹਨਾਂ ਨੂੰ ਨਸੀਬ ਨਹੀਂ ਹੁੰਦਾ ਹੈ। ਤੇ ਬਹੁਤ ਸਾਰੇ ਲੋਕ ਰਾਤ ਨੂੰ ਭੁੱਖੇ ਸੌਂਦੇ ਹਨ। ਹੰਗਰ ਇੰਡੈਕਸ ਵਿੱਚ ਭਾਰਤ ਦਾ ਵੀ ਬਹੁਤ ਵੱਡਾ ਨੰਬਰ ਹੈ, ਹੰਗਰ ਇੰਡੈਕਸ ਵਿੱਚ, ਭੁੱਖਮਰੀ ਵਿੱਚ ਵੀ। ਫਿਰ ਅਸੀਂ ਗੱਲ ਕਰੀਏ, ਸਿਹਤ ਦੀ ਗੱਲ ਕਰ ਲਈਏ, ਐਜੂਕੇਸ਼ਨ ਦੀ ਗੱਲ ਕਰ ਲਈਏ, ਹੋਰ ਸਹੂਲਤਾਂ ਦੀ ਗੱਲ ਕਰ ਲਈਏ, ਤਾਂ ਉਹਦੇ ਵਿੱਚ ਭਾਰਤ ਦੇ ਵਾਸੀਆਂ ਦੀ ਬਹੁਤ ਵੱਡੀ ਮੁਸ਼ਕਲ ਹੈ। ਬਹੁਤ ਜ਼ਿਆਦਾ ਉਹਨਾਂ ਨੂੰ ਇਸ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ, ਕਿਉਂਕਿ ਬਹੁਤ ਸਾਰਾ ਧਨ ਸਾਡੇ ਦੇਸ਼ ਦਾ ਇਹ ਇਲੈਕਸ਼ਨ ਤੇ ਖਰਚ ਹੋ ਜਾਂਦਾ ਹੈ। ਤੇ ਫਿਰ ਜਿੱਥੋਂ ਖਰਚਾ ਆਉਂਦਾ ਹੈ, ਹੁਣੇ ਹੁਣੇ ਤੁਸੀਂ ਸੁਣਿਆ ਹੋਣਾ, ਸਟੇਟ ਬੈਂਕ ਨੇ ਇੱਕ ਇਲੈਕਟ੍ਰੋਨਿਕ ਬੌਂਡ ਵੀ ਜਾਰੀ ਕੀਤੇ ਸਨ।
ਉਹਦਾ ਵੀ ਰੌਲਾ ਪੈ ਰਿਹਾ ਕਿ ਬਹੁਤ ਸਾਰੇ ਲੋਕ, ਜਿਹੜੇ ਵੱਡੀ ਵੱਡੀ ਕੰਪਨੀਆਂ, ਵੱਡੇ ਵੱਡੇ ਜਿਹੜੇ ਬਿਜ਼ਨਸ ਦੇ ਅਦਾਰੇ, ਉਹ ਇਲੈਕਸ਼ਨ ਜਿਹੜੀਆਂ ਪਾਰਟੀਆਂ ਨੇ, ਇਹ ਪੋਲੀਟੀਕਲ ਪਾਰਟੀਆਂ, ਉਹਨਾਂ ਨੂੰ ਡੋਨੇਸ਼ਨ ਦਿੰਦੀਆਂ ਹਨ। ਇਹ ਡੋਨੇਸ਼ਨ ਸਾਰਾ ਦਾ ਸਾਰਾ ਕਾਲੇ ਢੰਗ ਨਾਲ ਦਿੱਤਾ ਜਾਂਦਾ, ਇਹ ਬਲੈਕ ਮਨੀ ਹੁੰਦਾ ਹੈ ਸਾਰਾ, ਟੋਟਲ ਬਲੈਕ ਮਨੀ। ਸੋ ਬਲੈਕ ਮਨੀ ਬਹੁਤ ਵੱਡਾ ਇਸ਼ੂ ਹੈ ਸਾਡੇ ਦੇਸ਼ ਵਿੱਚ, ਬੜਾ ਜ਼ਿਆਦਾ ਖਰਚਾ ਹੋ ਰਿਹਾ। ਸੋ ਪਿਆਰੇ ਦਰਸ਼ਕੋ, ਗੱਲ ਹੈ ਕਿ ਇਲੈਕਸ਼ਨ ਤਾਂ ਹੋ ਰਹੇ ਹਨ। ਇੱਕ ਵਾਰੀ ਮੈਂ ਪਹਿਲਾਂ ਵੀ ਤੁਹਾਡੇ ਨਾਲ ਗੱਲ ਸ਼ੇਅਰ ਕੀਤੀ ਸੀ, ਮੋਦੀ ਸਾਹਿਬ ਕਹਿ ਰਹੇ ਕਿ ਅਸੀਂ ਇਲੈਕਸ਼ਨ ਕਰਵਾ ਰਹੇ ਹਾਂ, ਬਹੁਤ ਵੱਡੀ ਡੈਮੋਕ੍ਰੇਸੀ ਹੈ, ਪਰ ਇਸੇ ਬਾਵਜੂਦ ਸਾਡਾ ਦੇਸ਼, ਇਹ ਜਿਹੜੀ ਅਗਲੀ ਗੱਲ ਕਹਿ ਰਿਹਾ ਮੈਂ, ਸੋਚਣ ਤੇ ਸਮਝਣ ਵਾਲੀ ਹੈ, ਉਹ ਡਿਕਟੇਟਰਸ਼ਿਪ ਵੱਲ ਕਿਉਂ ਵਧ ਰਿਹਾ ਹੈ? ਉਹ ਤੇ ਜਿਹੜੀ ਰੂਲਿੰਗ ਪਾਰਟੀ ਇਸ ਤਰ੍ਹਾਂ ਨਾਲ ਹਾਵੀ ਹੋ ਜਾਂਦੀ ਹੈ, ਉਹ 'ਚ ਲੋਕਾਂ ਦੀ ਭਲਾਈ ਬੈਕ ਸੀਟ ਲੈਂਦੀ ਹੈ, ਲੋਕਾਂ ਦਾ ਫਾਇਦਾ ਬੈਕ ਸੀਟ ਲੈਂਦਾ ਹੈ। ਪਹਿਲੀ ਸੀਟ ਕੀ ਲੈ ਰਿਹਾ? ਬਿਜ਼ਨਸ ਹਾਊਸ ਲੈ ਰਿਹਾ, ਅਦਾਨੀ ਅੰਬਾਨੀ ਗਰੁੱਪ ਲੈ ਰਿਹਾ, ਹੋਰ ਬਾਕੀ ਸਾਰੇ, ਜਿਹਦੇ ਰਾਹੀਂ ਜਿਹੜੇ ਲੋਕ ਭਲਾਈ ਦੀਆਂ ਸਕੀਮਾਂ ਲਗਭਗ ਖਤਮ ਹੋ ਰਹੀਆਂ ਹਨ। ਤੁਸੀਂ ਗੱਲ ਕਰ ਲਓ, ਜਿਹੜੇ ਬਹੁਤ ਸਾਰੇ ਗੌਰਮੈਂਟ ਦੇ ਅਦਾਰੇ ਸਨ, ਉਹਨੂੰ ਪ੍ਰਾਈਵੇਟ ਹੱਥਾਂ ਦਿੱਤਾ ਜਾ ਚੁੱਕਿਆ ਹੈ। ਮੇਰੇ ਸਾਹਮਣੇ ਅੱਜ ਖਬਰ ਆਈ, ਪੰਜਾਬੀ ਜਾਗਰਣ 'ਚ ਪਈ ਹੈ, ਮੈਂ ਤੁਹਾਡੇ ਨਾਲ ਸਾਂਝੀ ਕਰਨੀ ਚਾਹੂੰਗਾ। ਨਿੱਜੀ ਹੱਥਾਂ 'ਚ ਜਾਣਗੇ ਰੇਲਵੇ ਦੇ ਪੁੱਛਗਿੱਛ ਕੇਂਦਰ। ਇਨਕੁਆਇਰੀ ਸੈਂਟਰ ਜਿਹੜੇ ਰੇਲਵੇ ਦੇ, ਉਹਨਾਂ ਨੂੰ ਵੀ ਜਿਹੜੇ ਅਸੀਂ ਕਹਿ ਸਕਦੇ ਹਾਂ ਪ੍ਰਾਈਵੇਟ ਹੱਥਾਂ ਵਿੱਚ, ਬਿਜ਼ਨਸ ਹਾਊਸ, ਉਹ ਇੱਥੇ ਕਬਜ਼ਾ ਕਰ ਲੈਣਗੇ। ਰੇਲਵੇ ਤੇ ਕਬਜ਼ਾ ਹੋ ਸਕਦਾ ਹੈ। BSNL ਤੇ ਆਲਰੇਡੀ ਕਬਜ਼ਾ ਹੋ ਚੁੱਕਿਆ ਹੈ। BSNL ਖਤਮ ਹੋ ਰਿਹਾ, ਉਹਦੇ ਬਰਾਬਰ ਤੇ ਜੀਓ ਹੈ ਜਾਂ ਸਾਡੇ ਕੋਲੇ ਦੂਸਰੇ ਹੋਰ ਬਹੁਤ ਸਾਰੇ ਜਿਹੜੇ ਕਮਿਊਨੀਕੇਸ਼ਨ ਏਜੰਸੀਜ਼ ਹਨ, ਏਅਰਟੈਲ ਹੈ ਜਾਂ ਸਾਡੇ ਕੋਲੇ ਵੋਡਾਫੋਨ ਹੈ, ਉਹ ਸਾਰੇ ਅਦਾਰੇ ਉਹਨਾਂ ਨੇ ਕਬਜ਼ਾ ਕਰ ਲਿਆ ਤੇ ਇਸ ਕਰਕੇ BSNL ਬਿਲਕੁਲ ਡਾਊਨ ਹੋ ਚੁੱਕਿਆ ਹੈ। ਤੁਸੀਂ BSNL ਦਾ ਅਗਰ ਤੁਹਾਡਾ ਕੋਈ ਕਨੈਕਸ਼ਨ ਹੈ, ਤੁਸੀਂ ਇਹਨੂੰ ਚਾਰਜ ਕਰਾਉਣ 'ਚ ਇੰਨੀ ਮੁਸ਼ਕਲ ਆਏਗੀ, ਬਾਜ਼ਾਰ ਵਿੱਚੋਂ ਚਾਰਜ ਨਹੀਂ ਹੁੰਦਾ। ਬੈਂਕਾਂ ਨੇ BSNL ਦਾ ਜਿਹੜਾ ਨਾਂ ਸੀ, ਜਿੱਥੇ ਜਾ ਕੇ ਤੁਸੀਂ ਚਾਰਜ ਕਰਾਉਣਾ ਹੈ, ਇਹ ਆਪਣੇ ਜਿਹੜਾ ਤੁਸੀਂ ਆਪਣਾ ਟੈਲੀਫੋਨ ਕਨੈਕਸ਼ਨ, ਉਹ ਚਾਰਜ ਨਹੀਂ ਹੁੰਦਾ, ਉਹ ਕਿਸੇ ਹੋਰ ਢੰਗ ਨਾਲ ਕਰਾਉਣਾ ਪੈਂਦਾ ਹੈ, ਮਿੰਨਤਾਂ ਤਰਲੇ ਕਰਕੇ। ਸੋ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਬਹੁਤ ਵੱਡਾ ਮਸਲਾ ਸਾਡੇ ਦੇਸ਼ ਵਿੱਚ ਕਿ ਸਾਡੇ ਦੇਸ਼ ਇਲੈਕਸ਼ਨ ਤਾਂ ਹੋ ਰਹੇ ਹਨ, ਪਰ ਉਹ ਫੇਅਰ ਤੇ ਫ੍ਰੀ ਨਹੀਂ ਹੁੰਦੇ, ਜਾਂ ਉਹਦੇ ਵਿੱਚ ਫਿਰ ਵੀ ਸਾਡਾ ਦੇਸ਼ ਜਿਹੜਾ ਕਿਉਂ ਡਿਕਟੇਟਰਸ਼ਿਪ ਵੱਲ ਵੱਧਦਾ ਜਾ ਰਿਹਾ, ਸਿੰਗਲ ਪਾਰਟੀ ਰੂਲ ਮਜ਼ਬੂਤ ਹੁੰਦੀ ਜਾ ਰਹੀ ਹੈ ਤੇ ਜਿਹੜੀ ਸਾਡੇ ਕੋਲੇ ਮਲਟੀ ਪਾਰਟੀ ਸਿਸਟਮ ਖਤਮ ਹੋ ਰਿਹਾ ਸਾਡੇ ਕੋਲੇ, ਠੀਕ ਹੈ, ਜਾਂ ਆਪੋਜੀਸ਼ਨ ਖਤਮ ਹੋ ਰਹੀ ਹੈ। ਮੈਂ ਪਹਿਲਾਂ ਜਿਸ ਤਰ੍ਹਾਂ ਕਿਹਾ, ਬਾਰ-ਬਾਰ ਤੁਹਾਨੂੰ ਦੱਸਿਆ ਕਿ ਕਿਸੇ ਦੇਸ਼ ਵਿੱਚ ਡੈਮੋਕ੍ਰੇਸੀ ਤਾਂ ਹੀ ਕੰਮ ਕਰ ਸਕਦੀ ਹੈ ਜੇ ਉਸ ਦੇਸ਼ ਵਿੱਚ ਆਪੋਜੀਸ਼ਨ ਵੀ ਮਜ਼ਬੂਤ ਹੋਵੇ, ਤਾਂ ਕਿ ਰੂਲਿੰਗ ਪਾਰਟੀ ਦਾ ਆਪ ਹੁਦਰਾਪਣਾ, ਕਬਜ਼ੇ ਕਰਨ ਵਾਲੀਆਂ ਸਾਰੀਆਂ ਜਿਹੜੀਆਂ ਅਸੀਂ ਘਟਨਾਵਾਂ, ਉਹਨਾਂ ਤੇ ਪਾਬੰਦੀ ਲਾਈ ਜਾ ਸਕੇ। ਉਹ ਕਾਨੂੰਨ ਜਿਹੜੇ ਗਲਤ ਹਨ, ਜਿਹੜੀ ਰੂਲਿੰਗ ਪਾਰਟੀ ਬਣਾ ਰਹੀ, ਉਹਨੂੰ ਰੋਕਿਆ ਜਾ ਸਕੇ। ਰੋਕਿਆ ਤਾਂ ਹੀ ਜਾ ਸਕਦਾ ਜੇ ਆਪੋਜੀਸ਼ਨ ਮਜ਼ਬੂਤ ਹੋਏਗੀ। ਹਾਲ ਦੀ ਘੜੀ ਆਪੋਜੀਸ਼ਨ ਮਜ਼ਬੂਤ ਨਹੀਂ, ਇਸ ਕਰਕੇ ਬਹੁਤ ਸਾਰੇ ਕਾਨੂੰਨ ਅਜਿਹੇ ਬਣੇ ਹਨ ਜਿਨ੍ਹਾਂ ਦੇ ਨਾਲ ਸਾਡੇ ਦੇਸ਼ ਵਾਸੀਆਂ ਦਾ ਨੁਕਸਾਨ ਹੋਇਆ। ਸਭ ਤੋਂ ਵੱਡੀ ਮੈਂ ਗੱਲ ਗਿਣਾਊਂਗਾ ਤੁਹਾਡੇ ਨਾਲ ਨੋਟਬੰਦੀ ਦੀ ਗੱਲ। ਡੀਮੋਨੇਟਾਈਜੇਸ਼ਨ ਹੋਈ 2016 ਵਿੱਚ, ਜਿਹਨੇ ਸਾਡੇ ਦੇਸ਼ ਦੇ ਜਿਹੜਾ ਇਕਨੋਮੀ ਨੂੰ ਬਿਲਕੁਲ ਤਬਾਹ ਕਰ ਦਿੱਤਾ। ਔਰ ਸਾਡੇ ਦੇਸ਼ ਦੇ ਲੀਡਰ ਨੇ ਇਹ ਦੱਸਿਆ ਕਿ ਇਹ ਨੋਟਬੰਦੀ ਤਾਂ ਕੀਤੀ ਹੈ ਤਾਂ ਕਿ ਕਾਲਾ ਧਨ ਬਾਹਰ ਕੱਢਿਆ ਜਾ ਸਕੇ। ਕਾਲਾ ਧਨ ਬਾਹਰ ਕੱਢਣ ਬਜਾਏ ਕਾਲਾ ਧਨ ਡਬਲ ਟ੍ਰਿਪਲ ਹੋ ਗਿਆ ਹੈ। ਮਹਿੰਗਾਈ ਵਧ ਗਈ ਹੈ। ਲੋਕਾਂ ਨੂੰ ਰਹਿਣ ਵਾਸਤੇ, ਐਜੂਕੇਸ਼ਨ ਦੀ ਸਹੂਲਤਾਂ ਵਾਸਤੇ ਕੋਈ ਸਹੂਲਤਾਂ ਨਹੀਂ ਹਨ। ਸੋ ਬਹੁਤ ਸਾਰੇ ਮਸਲੇ ਹਨ। ਇਹ ਇਲੈਕਸ਼ਨ, ਇਦਾਂ ਲੱਗਦਾ ਕਿ ਇਲੈਕਸ਼ਨ ਸਾਡੇ ਲਈ ਬਹੁਤ ਵੱਡੀ ਲਗਜ਼ਰੀ ਹੈ। ਇਲੈਕਸ਼ਨ ਤੇ ਖਰਚਾ ਕਰਦੇ ਹਾਂ, ਇਹ ਤੋਂ ਜ਼ਿਆਦਾ ਫਾਇਦਾ ਸਾਨੂੰ ਨਜ਼ਰ ਨਹੀਂ ਆ ਰਿਹਾ। ਤੇ ਬਹੁਤ ਸਾਰੇ ਲੋਕ ਕਹਿੰਦੇ ਹਨ ਕਿ ਇਹ ਤਾਂ ਇੱਕ ਟਾਈਪ ਦੇ ਡਿਕਟੇਟਰਸ਼ਿਪ ਆ, ਸਿੰਗਲ ਪਾਰਟੀ ਰੂਲ ਸਾਡੇ ਸਾਹਮਣੇ ਰਾਜ ਕਰੀ ਜਾਂਦਾ ਹੈ ਤੇ ਲੋਕਾਂ ਦੀ ਜਿਹੜੀ ਭਲਾਈ ਹੈ ਉਹ ਲੱਗਦਾ ਕਿਤੇ ਦਿਖਾਈ ਨਹੀਂ ਦਿੰਦੀ। ਪਿਆਰੇ ਦਰਸ਼ਕੋ, ਇਸ ਬਾਅਦ ਮੈਂ ਅਗਲੀ ਖਬਰ ਤੇ ਆਉਂਦਾ ਹਾਂ। ਉਹ ਖਬਰ ਹੈ ਸਾਡੇ ਇਲੈਕਸ਼ਨ ਸੰਬੰਧੀ। ਜਿਵੇਂ ਹੁਣੇ ਤੁਹਾਡੇ ਨਾਲ ਗੱਲ ਕੀਤੀ ਕਿ ਇਲੈਕਸ਼ਨ ਚੱਲ ਰਹੇ ਹਨ। ਇੱਕ ਪੰਜਾਬੀ ਜਾਗਰਣ ਦੀ ਖਬਰ ਲੱਗੀ ਹੈ, ਸਭ ਮੇਰੇ ਸਾਹਮਣੇ ਪਈ ਹੈ। ਅਕਾਲੀ ਦਲ ਦੀ ਪਹਿਲੀ ਸੂਚੀ 'ਚ ਹਰਸਿਮਰਤ ਕੌਰ ਬਾਦਲ ਦਾ ਨਾਂ ਨਹੀਂ ਆਇਆ। ਠੀਕ ਹੈ। ਹੋਰ ਵੀ ਜਿਹੜੇ ਆਪਣੇ ਆਪ ਨੂੰ ਕਹਿੰਦੇ ਕਹਾਉਂਦੇ, ਉਹ ਕਹਿੰਦੇ ਅਸੀਂ ਬੜੀ, ਸਾਡੀ ਪੋਲੀਟੀਕਲ ਪਾਰਟੀਆਂ ਬਹੁਤ ਵੱਡੀਆਂ ਹਨ, ਢੀਂਡਸਾ ਗਰੁੱਪ, ਉਹਦਾ ਨਾਮ ਵੀ ਨਹੀਂ ਆਇਆ। ਅਕਾਲੀ ਦਲ, ਇਹ ਅਕਾਲੀ ਦਲ ਨਾਲ ਸੰਬੰਧਿਤ ਮੈਂ ਗੱਲ ਕਰ ਰਿਹਾ। ਤੇ ਅਕਾਲੀ ਦਲ ਵਿੱਚ ਹੁਣੇ ਹੁਣੇ ਫਲੋਰ ਕ੍ਰਾਸਿੰਗ ਵੀ ਹੋਈ ਹੈ, ਉਹ ਵੀ ਮੈਂ ਤੁਹਾਡੇ ਨਾਲ ਸਾਂਝੀ ਕਰਦਾ, ਜਿਹਦਾ ਮਤਲਬ ਹੈ ਮੌਕਾ ਪ੍ਰਸਤੀ, ਭਲਾਈ ਨਹੀਂ ਹੈ, ਮੌਕਾ ਪ੍ਰਸਤੀ ਹੈ, ਕੁਰਸੀਆਂ ਤੇ ਕਬਜ਼ਾ ਕਰਨ ਦਾ ਮਸਲਾ ਹੈ। ਠੀਕ ਹੈ। ਅਗਰ ਲੋਕਾਂ ਦੀ ਭਲਾਈ ਦੀ ਗੱਲ ਹੁੰਦੀ ਤਾਂ ਮੈਂ ਸਮਝਦਾ ਡੈਫੀਨਿਟਲੀ ਸਾਡੇ ਦੇਸ਼ ਦੇ ਲੋਕ ਬਹੁਤ ਜ਼ਿਆਦਾ ਖੁਸ਼ਹਾਲ ਹੁੰਦੇ, ਐਜੂਕੇਸ਼ਨ ਦਾ ਸਿਸਟਮ ਬੜਾ ਮਜ਼ਬੂਤ ਹੁੰਦਾ, ਹੈਲਥ ਸਿਸਟਮ ਬੜਾ ਮਜ਼ਬੂਤ ਹੁੰਦਾ, ਲੋਕਾਂ ਨੂੰ ਰਾਤ ਨੂੰ ਭੁੱਖੇ ਨਾ ਸੌਣਾ ਪੈਂਦਾ। ਜੇ ਵਾਕਈ ਸਾਡੇ ਕੋਲੇ ਜਿਹੜੇ ਲੋਕ ਜਿੱਤਦੇ ਹਨ, ਲੋਕ ਸਭਾ ਦੇ ਮੈਂਬਰ ਬਣਦੇ ਹਨ ਜਾਂ ਪਾਰਲੀਮੈਂਟ ਦੇ ਮੈਂਬਰ ਬਣਦੇ ਹਨ, ਉਹਨਾਂ ਦੇ ਦਿਲੋ ਦਿਮਾਗ ਵਿੱਚ ਲੋਕਾਂ ਦੀ ਭਲਾਈ ਦਾ ਕੋਈ ਕੁਐਸਚਨ ਹੁੰਦਾ, ਉਹ ਨਹੀਂ ਹੈ। ਹੁਣ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਇੱਕ ਤੁਹਾਡੇ ਨਾਲ ਹੁਣੇ ਗੱਲ ਕੀਤੀ ਹੈ ਫਲੋਰ ਕ੍ਰਾਸਿੰਗ, ਪਾਰਟੀਆਂ ਦੀ ਅਦਲਾ ਬਦਲੀ। ਹੁਣੇ ਹੁਣੇ ਇੱਕ ਬਹੁਤ ਵੱਡੀ, ਦੋ ਦਿਨ ਪਹਿਲਾਂ ਦੀ ਗੱਲ ਤੁਹਾਡੇ ਨਾਲ ਸ਼ੇਅਰ ਕਰਾਂਗਾ। ਅਕਾਲੀ ਦਲ ਵੀ ਕਾਫੀ ਬੁਰੀ ਤਰ੍ਹਾਂ ਡਗਮਗਾ ਚੁੱਕਿਆ ਹੈ। ਜਿਹੜਾ ਕਹਿੰਦਾ ਸੀ ਕਿ ਉਹ ਪੰਜਾਬ ਦਾ ਸਭ ਤੋਂ ਵੱਡੀ ਪਾਰਟੀ ਹੈ, ਬਿਲਕੁਲ ਫੇਲ ਹੋ ਰਹੀ ਹੈ, ਬੁਰੀ ਤਰ੍ਹਾਂ ਫੇਲ ਹੋ ਰਹੀ ਹੈ। ਉਹਦੇ ਵਿੱਚ ਬਹੁਤ ਸਾਰੇ ਮੁੱਦੇ ਹਨ, ਜਿਸ ਤਰ੍ਹਾਂ ਮੈਂ ਤੁਹਾਡੇ ਨਾਲ ਬਾਰ-ਬਾਰ ਗੱਲ ਕੀਤੀ, ਬੇਅਦਬੀ ਦਾ ਮੁੱਦਾ ਟੌਪ ਤੇ ਜਾ ਰਿਹਾ ਹੈ ਸਾਡੇ ਕੋਲੇ। ਬਹੁਤ ਸਾਰੇ ਲੋਕਾਂ ਨੇ ਕਹਿਤਾ ਹੈ ਅਕਾਲੀ ਦਲ ਜੋ ਕਹਿ ਰਿਹਾ ਉਹ ਐਕਚੁਅਲੀ ਹੁੰਦਾ ਨਹੀਂ ਹੈ। ਉਹਨਾਂ ਦਾ ਜਿਹੜਾ ਨਾਅਰਾ ਸੀ ਰਾਜ ਨਹੀਂ ਸੇਵਾ, ਬੁਰੀ ਤਰ੍ਹਾਂ ਫੇਲ ਹੋਇਆ।
ਬੁਰੀ ਤਰ੍ਹਾਂ ਗਲਤ ਸਿੱਧ ਹੋਇਆ। ਸੋ ਅਕਾਲੀ ਦਲ ਦੇ ਕੁਝ ਸਿਰਕੱਢ ਜਿਹੜੇ ਲੀਡਰ ਹਨ, ਉਹ ਫਲੋਰ ਕ੍ਰਾਸ ਕਰਕੇ ਭਾਰਤੀ ਜਨਤਾ ਪਾਰਟੀ ਸ਼ਾਮਲ ਹੋ ਚੁੱਕੇ ਹਨ। ਕਿਹਾ ਜਾਂਦਾ ਸੀ ਕਿ ਭਾਰਤੀ ਜਨਤਾ ਪਾਰਟੀ ਦਾ ਪੰਜਾਬ 'ਚ ਕੋਈ ਬੇਸ ਹੀ ਹੈ ਨਹੀਂ, ਪਰ ਇਦਾਂ ਲੱਗਦਾ ਭਾਰਤੀ ਜਨਤਾ ਪਾਰਟੀ ਦਾ ਬੇਸ ਸਭ ਤੋਂ ਜ਼ਿਆਦਾ ਮਜ਼ਬੂਤ ਹੋ ਰਿਹਾ, ਜਿਹੜਾ ਸਾਡੇ ਦੇਸ਼ ਲਈ ਘਾਤਕ ਵੀ ਹੋ ਸਕਦਾ ਹੈ। It mean single party rule ਕਰੇਗੀ ਸਾਡੇ ਸਾਰੇ ਦੇਸ਼ ਵਿੱਚ। ਪੰਜਾਬ ਵਿੱਚ ਵੀ ਇਹ ਹਾਲ ਹੋਏਗਾ ਅਗਰ, ਤਾਂ ਬਹੁਤ ਜ਼ਿਆਦਾ ਮੁਸ਼ਕਲਾਂ ਦਾ ਸਾਨੂੰ ਸਾਹਮਣਾ ਕਰਨਾ ਪਏਗਾ। ਇੱਕ ਖਬਰ ਮੈਂ ਹੋਰ ਇੰਪੋਰਟੈਂਟ ਲੈ ਰਿਹਾ ਪਿਆਰੇ ਦਰਸ਼ਕੋ, ਜਿਹੜੀ ਸਾਨੂੰ ਮਤਲਬ ਮੈਂ ਸਮਝਦਾ ਸਾਡੇ ਲਈ ਮਹੱਤਵਪੂਰਨ ਹੈ, ਉਹ ਹੈ ਸਾਡੇ ਕੋਲੇ ਜਿਸ ਤਰ੍ਹਾਂ ਕੱਲ੍ਹ ਵਿਸਾਖੀ ਦੀ ਗੱਲ ਸੀ, ਨਕੋਦਰ ਤੋਂ ਖਬਰ ਛਪੀ ਹੈ, ਨਿਸ਼ਾਨ ਸਾਹਿਬ ਚੜਾਉਂਦੇ ਸਮੇਂ ਕਰੰਟ ਲੱਗਣ ਨਾਲ ਦੋ ਦੀ ਮੌਤ। ਨਿਸ਼ਾਨ ਸਾਹਿਬ, it means ਜੋ ਖਾਲਸੇ ਦਾ ਝੰਡਾ ਹੈ, ਉਹ ਨਕੋਦਰ ਗੁਰਦੁਆਰੇ ਵਿੱਚ ਚੜਾਇਆ ਜਾ ਰਿਹਾ ਸੀ, ਨਕੋਦਰ ਦੇ ਇਲਾਕੇ ਵਿੱਚ। ਤਾਂ ਉਹ ਜਿਹੜਾ ਲੋਹੇ ਦਾ ਪਾਈਪ ਸੀ, ਉਹ ਪਾਈਪ ਜਿਹੜੇ ਬਿਜਲੀ ਦੇ ਖੰਭੇ ਦੀਆਂ ਤਾਰਾਂ ਉੱਪਰ ਜਾ ਰਹੀਆਂ ਹਨ, ਕਾਫੀ ਹਾਈ ਕਰੰਟ ਦੀਆਂ ਤਾਰਾਂ, ਹਾਈ ਟੈਂਸ਼ਨ ਤਾਰ, ਉਹਨਾਂ ਨੂੰ ਜਾ ਕੇ ਟਕਰਾ ਗਿਆ ਤੇ ਉੱਥੇ ਕਰੰਟ ਲੱਗ ਗਿਆ। ਦੋ ਵਿਅਕਤੀ ਜਿਹੜੇ ਲੱਗਦਾ ਕਿ ਸਾਰਾ ਕੁਝ ਕਰ ਰਹੇ ਸਨ, ਉਹਨਾਂ ਦੀ ਥਾਈਂ ਮੌਤ ਹੋ ਗਈ। ਇਹ ਵੀ ਬੜੀ ਦੁਖਦਾਈ ਖਬਰ ਆ ਤੇ ਅਦਾਰਾ ਜਿਹੜਾ ਜਨਸ਼ਕਤੀ ਇਸ ਦੁੱਖ ਦਾ ਪ੍ਰਗਟਾਵਾ ਕਰਦਾ ਹੈ। ਇੱਕ ਖਬਰ ਹੋਰ ਲੈ ਕੇ ਪਿਆਰੇ ਦਰਸ਼ਕ, ਮੈਂ ਅੱਜ ਦਾ ਜਿਹੜਾ ਖਬਰਾਂ ਦਾ ਸਿਲਸਿਲਾ ਬੰਦ ਕਰਾਂਗਾ, ਉਹ ਹੈ ਸ਼ਰਾਬ ਘੁਟਾਲਾ, ਜਿਹਦੇ ਵਿੱਚ ਕੇਜਰੀਵਾਲ ਜਿਹੜੇ ਦਿੱਲੀ ਦੇ ਮੁੱਖ ਮੰਤਰੀ ਬਹੁਤ ਬੁਰੀ ਤਰ੍ਹਾਂ ਫਸੇ ਹੋਏ ਹਨ। ਅੱਜ ਤੱਕ ਉਹ ਕਹਿ ਰਹੇ ਸਨ ਕਿ ਉਹ ਬਿਲਕੁਲ ਨਿਰਦੋਸ਼ ਹਨ, ਪਰੰਤੂ ਸੁਪਰੀਮ ਕੋਰਟ ਤੇ ਅਦਾਲਤਾਂ ਤੇ ਜਿਹੜੀ ਇਸ ਤੋਂ ਇਲਾਵਾ ਸਾਡੇ ਕੋਲੇ ਇਨਫੋਰਸਮੈਂਟ ਡਿਪਾਰਟਮੈਂਟ ਵਾਰ-ਵਾਰ ਇਹ ਗੱਲ ਕਹਿਣੀ ਚਾਹੁੰਦਾ ਕਿ ਇਹ ਬੁਰੀ ਤਰ੍ਹਾਂ ਦੋਸ਼ੀ ਹਨ। ਸੋ ਸਾਡੇ ਧਾਰਮਿਕ ਦੇਸ਼ ਵਿੱਚ ਕਿਹਾ ਜਾਂਦਾ ਭਾਰਤ ਸਭ ਤੋਂ ਜ਼ਿਆਦਾ ਧਾਰਮਿਕ ਦੇਸ਼ ਹੈ। ਇਸ ਧਾਰਮਿਕ ਦੇਸ਼ ਵਿੱਚ ਕ੍ਰਾਈਮ ਵੀ ਸਭ ਤੋਂ ਜ਼ਿਆਦਾ ਟੌਪ ਤੇ ਜ਼ਿਆਦਾ ਹੁੰਦੇ ਹਨ। ਕ੍ਰਾਈਮ ਦਾ ਰੇਟ ਵੀ, ਗ੍ਰਾਫ ਵੀ ਬਹੁਤ ਵੱਡਾ ਹੈ ਤੇ ਸ਼ਰਾਬ ਵੀ ਬਹੁਤ ਵੱਡਾ ਮਸਲਾ ਸਾਡੇ ਦੇਸ਼ ਵਿੱਚ। ਸ਼ਰਾਬ ਦੇ ਮਸਲੇ ਵਿੱਚ ਕੇਜਰੀਵਾਲ ਸਾਹਿਬ ਫਸੇ ਹੋਏ ਹਨ, ਅਜੇ ਉਹਨਾਂ ਨੂੰ ਕੋਈ ਰਾਹਤ ਦਿਖਾਈ ਨਹੀਂ ਦਿੰਦੀ। ਸੋ ਪਿਆਰੇ ਦਰਸ਼ਕੋ, ਇਹ ਸਾਰੀਆਂ ਖਬਰਾਂ ਤਾਂ ਹੋਰ ਵੀ ਬਹੁਤ ਹਨ ਜਿਨ੍ਹਾਂ ਨੂੰ ਅਸੀਂ ਇੱਥੇ ਡਿਸਕਸ ਕਰ ਸਕਦੇ ਹਾਂ, ਪਰੰਤੂ ਕਿਉਂਕਿ ਸਮਾਂ ਦੀ ਸੀਮਾ ਹੈ, ਇਸ ਕਰਕੇ ਅੱਜ ਦਾ ਜਿਹੜਾ ਖਬਰਾਂ ਦਾ ਵਿਸ਼ਲੇਸ਼ਣ ਮੈਂ ਇੱਥੇ ਸਮਾਪਤ ਕਰਦਾ ਹਾਂ। ਤੇ ਆਪ ਜੀ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਤੁਸੀਂ ਇਹ ਸਾਡਾ YouTube ਤੇ ਪ੍ਰੋਗਰਾਮ ਜਾਏਗਾ, ਤੁਸੀਂ ਇਸ ਨੂੰ ਸੁਣਨਾ ਹੈ ਧਿਆਨ ਨਾਲ ਤੇ ਆਪਣੇ ਵਧੀਆ ਸੁਝਾਅ ਦੇਵੋ ਤਾਂ ਕਿ ਇਸ ਜਿਹੜਾ ਇਹ ਪ੍ਰੋਗਰਾਮ ਨੂੰ ਹੋਰ ਬਿਹਤਰ ਬਣਾਇਆ ਜਾ ਸਕੇ। ਸੋ ਆਪ ਜੀ ਦਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਜੀ।